ਸੰਗਰੂਰ 'ਚ ਅਪਰਾਧ ਦਿਨ ਪਰ ਦਿਨ ਵੱਧਦਾ ਹੀ ਜਾ ਰਿਹਾ ਹੈ, ਰੁਕਣ ਦਾ ਨਾਂ ਨਹੀਂ ਲੈ ਰਿਹਾ। ਤਾਂ ਇਸ ਸਮੇਂ ਦੀ ਵੱਡੀ ਖਬਰ ਸੰਗਰੂਰ ਦੇ ਨਾਨਕਿਆਣਾ ਸਾਹਿਬ ਚੌਂਕ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਸ਼ਾਮ ਦੇ ਸਮੇਂ ਨਾਨਕਿਆਣਾ ਸਾਹਿਬ ਚੌਂਕ ਦੇ ਵਿੱਚ ਲੋਕਾਂ ਵੱਲੋਂ ਇੱਕ ਲੁਟੇਰੇ ਨੂੰ ਕਾਬੂ ਕੀਤਾ ਗਿਆ। ਦੱਸ ਦਈਏ ਕਿ ਇੱਕ ਔਰਤ ਦਾ ਇਲਜ਼ਾਮ ਹੈ ਕਿ ਇਸ ਲੁਟੇਰੇ ਨੇ ਸ਼ਾਮ ਨੂੰ ਸਾਢੇ ਪੰਜ ਵਜੇ ਦੇ ਕਰੀਬ ਆਫੀਸਰ ਕਲੋਨੀ ਵਿੱਚੋਂ ਔਰਤ ਤੋਂ ਫੋਨ ਖੋਹਿਆ ਅਤੇ ਉੱਥੋਂ ਭੱਜ ਗਿਆ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ, ਜੋ ਲੋਕ ਉਸ ਨੂੰ ਲੱਭਦੇ ਲੱਭਦੇ ਨਾਨਕਿਆਣਾ ਸਾਹਿਬ ਚੌਂਕ ਦੇ ਵਿੱਚ ਪਹੁੰਚੇ, ਜਿੱਥੇ ਕਿ ਇਹ ਲੁਟੇਰਾ ਉੱਥੇ ਨਾਨਕਿਆਣਾ ਸਾਹਿਬ ਚੌਂਕ ਦੇ ਵਿੱਚ ਖੜਾ ਉਹਨਾਂ ਨੂੰ ਮਿਲ ਗਿਆ, ਜਿਨ੍ਹਾਂ ਨੇ ਕਿ ਇਸ ਨੂੰ ਮੌਕੇ ਤੇ ਕਾਬੂ ਕਰ ਲਿਆ। ਭੀੜ ਪਾਸੋਂ, ਲੋਕਾਂ ਪਾਸੋਂ ਜਿਹੜੀ ਕਿ ਉਸ ਦੀ ਚੰਗੀ ਤਰ੍ਹਾਂ ਇਹਦੀ ਛਿੱਤਰ ਪਰੇਡ ਕੀਤੀ ਗਈ। ਸ਼ਰਾਬ ਵੀ ਜਿਹੜੀ ਕਿ ਇਸਨੇ ਥੋੜ੍ਹੀ ਬਹੁਤ ਪੀਤੀ ਹੋਈ ਸੀ ਅਤੇ ਜੋ ਸ਼ਰਾਬ ਦੀ ਬੋਤਲ ਜਿਹੜੀ ਕਿ ਉਸਨੇ ਡੱਬ ਦੇ ਵਿੱਚ ਵੀ ਰੱਖੀ ਹੋਈ ਸੀ। ਪਰ ਇਸ ਲੁਟੇਰੇ ਦਾ ਕਹਿਣਾ ਹੈ ਕਿ ਉਸਨੇ ਕੋਈ ਵੀ ਫੋਨ ਨਹੀਂ ਖੋਹਿਆ ਅਤੇ ਉਸ ਕੋਲੇ ਕੋਈ ਵੀ ਫੋਨ ਨਹੀਂ ਹੈਗਾ। ਛਿੱਤਰ ਪਰੇਡ ਕਰਨ ਤੋਂ ਬਾਅਦ ਜਿਹੜਾ ਕਿ ਪੁਲਿਸ ਨੂੰ ਸੂਚਿਤ ਕੀਤਾ ਗਿਆ। ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਪਹੁੰਚੀ ਹੈ ਅਤੇ ਫਿਲਹਾਲ ਜਿਹੜਾ ਕਿ ਇਸ ਲੁਟੇਰੇ ਨੂੰ ਥਾਣੇ ਲੈ ਗਈ ਹੈ ਪੁਲਿਸ ਅਤੇ ਜਿਸ ਪਾਸੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੁਹਾਡਾ ਇਸ ਖਬਰ ਬਾਰੇ, ਇਹਨਾਂ ਤਸਵੀਰਾਂ ਬਾਰੇ ਕੀ ਕਹਿਣਾ ਹੈ? ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ ਨਿਰਪੱਖ ਆਵਾਜ਼ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ।